ਦੁਨੀਆ ਦੇ ਉੱਤੇ ਇੱਕੋ ਇੱਕ ਬਲੀ ਸਤਿਗੁਰੂ ਆਇਆ ਜਿਹਨੇ ਸਾਰਾ ਹੀ ਸਰਬੰਸ ਵਾਰ ਦਿੱਤਾ। ਸਰਬੰਸ ਵਾਰ ਕੇ ਆਪਣੇ ਮੱਥੇ ਦੇ ਉੱਤੇ ਵੱਟ ਨਹੀਂ ਪਾਇਆ, ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਕਹਿ ਦਿੱਤਾ ਸਤਿਗੁਰਾਂ ਨੇ, ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਭਈਆ ਮੇਰਾ ਪਰਿਵਾਰ ਜਿਹੜਾ ਹੈ ਸੁਖੀ ਵਸੇ। ਪਰਿਵਾਰ ਕੀ ਚਾਰੇ ਸਾਹਿਬਜ਼ਾਦੇ, ਕੀ ਪਿਤਾ ਕੀ ਮਾਤਾ, ਨਹੀਂ ਆ ਪਰਿਵਾਰ ਸਿੱਖਾਂ ਨੂੰ ਗੁਰੂ ਸਾਹਿਬਾਂ ਨੇ ਆਪਣਾ ਪਰਿਵਾਰ ਕਹਿ ਦਿੱਤਾ। ਹੁਣ ਸਿੱਖ ਪਰਿਵਾਰ ਹੋਣ ਦਾ ਕਿੰਨਾ ਕੁ ਫਰਜ਼ ਨਿਭਾ ਰਹੇ ਹੈ, ਇਹ ਅਸੀਂ ਆਪਣੇ ਅੰਦਰ ਝਾਤੀ ਮਾਰ ਕੇ ਵੇਖਣਾ। ਬਹੁਤ ਸਿੱਖ ਨੇ, ਬਹੁਤ ਜਿਹੜੇ ਗੁਰੂ ਕਾ ਪਰਿਵਾਰ ਬਣੇ ਨੇ, ਬਹੁਤ ਨੇ ਜਿਹੜੇ ਅਕਿਰਤ ਘਣ ਹੋ ਕੇ ਸਤਿਗੁਰੂ ਦੀ ਸਿੱਖਿਆ ਦਿਖਿਆ ਤੋਂ ਵੀ ਦੂਰ ਭੱਜ ਜਾਂਦੇ ਹਨ। ਗੁਰੂ ਨੂੰ ਭੁਲਾ ਕੇ ਸ਼ਰਾਬਾਂ ਵਿੱਚ, ਨਸ਼ਿਆਂ ਦੇ ਵਿੱਚ ਪੈ ਕੇ, ਇੱਥੋਂ ਤੱਕ ਕਿ ਦੇਹਧਾਰੀ ਗੁਰੂਆਂ ਦੇ ਮਗਰ ਲੱਗ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਣਾ ਵੀ ਭੁੱਲ ਜਾਂਦੇ ਨੇ। ਇਹੋ ਜਿਹੇ ਲੋਕ ਪਖੰਡੀ ਗੁਰੂਆਂ ਦੇ ਪਾਜ ਵੀ ਉਗੜ ਚੁੱਕ ਉਗੜ ਚੁੱਕੇ ਨੇ। ਜਿਵੇਂ ਗਿੱਦੜ ਨੇ ਲਲਾਰੀ ਦੇ ਮੱਟ ਵਿੱਚ ਪੈ ਕੇ ਰੰਗਿਆ ਜਾਂਦਾ ਹੈ ਤੇ ਸ਼ੇਰ ਨੂੰ ਵੀ ਆਪਣੇ ਅਧੀਨ ਕਰ ਲੈਂਦਾ। ਜਦੋਂ ਕਿਤੇ ਫਿਰ ਮੀਂਹ ਪੈਂਦਾ ਹੈ ਜਾਂ ਗਿੱਦੜ ਬੋਲਦੇ ਨੇ, ਫਿਰ ਉਹ ਆਪਣੇ ਸੁਭਾਅ ਨੂੰ ਛੱਡ ਨਹੀਂ ਸਕਦਾ। ਭਾਈ ਗੁਰਦਾਸ ਜੀ ਕਹਿੰਦੇ, ਨੀਲਾਰੀ ਦੇ ਮੱਟ ਵਿੱਚ ਪੈ ਗਿੱਦੜ ਰਤਾ, ਜੰਗਲ ਅੰਦਰ ਜਾਏ ਕੈ, ਜੰਗਲ ਅੰਦਰ ਜਾਏ ਕੈ ਕੁਮਤ ਪੱਤਾ। ਕਹਿੰਦੇ ਲਲਾਰੀ ਦੇ ਮੱਟ ਵਿੱਚ ਪੈ ਕੇ ਰੰਗਿਆ ਗਿਆ, ਜੰਗਲ ਦੇ ਵਿੱਚ ਚਲਿਆ ਗਿਆ। ਸਾਰਿਆਂ ਨੇ ਵੇਖਿਆ ਹੋਇਆ ਨਵਾਂ ਹੀ ਕੋਈ ਜਾਨਵਰ ਆ ਗਿਆ, ਇਹੋ ਜਿਹੇ ਰੰਗ ਦਾ ਤਾਂ ਆਪਾਂ ਜੰਗਲ ਦੇ ਵਿੱਚ ਵੇਖਿਆ ਹੀ ਨਹੀਂ। ਜੰਗਲ ਵਿੱਚ ਉਹਨੇ ਵੀ ਵੇਖਿਆ ਵੀ ਸਾਰੇ ਹੀ ਮੈਨੂੰ ਸਲਾਮ ਕਰਦੇ ਆ, ਉਹ ਭਗਤ ਕਰਦੇ ਆ। ਉਹਨੇ ਵੀ ਪਖੰਡ ਕਮਾ ਲਿਆ, ਉਹ ਵੀ ਉੱਚਾ ਹੋ ਕੇ ਬਹਿ ਗਿਆ। ਮੈਂ ਤਾਂ ਕਹਿੰਦਾ ਸਾਰਿਆਂ ਦਾ ਹੀ ਰਾਜਾ, ਸ਼ੇਰ ਦਾ ਵੀ ਰਾਜਾ, ਸ਼ੇਰ ਵੀ ਡਰਦਾ ਮੇਰੇ ਤੋਂ। ਹੁਣ ਸ਼ੇਰ ਨੇ ਕਿਤੇ ਕਿਹੜਾ ਲੜ ਕੇ ਵੇਖਿਆ ਸੀ, ਉਹਨੇ ਵੀ ਡਰਨਾ ਆਰੰਭ ਕਰ ਦਿੱਤਾ।
ਨੀਲਾਰੀ ਦੇ ਮੱਟ ਵਿੱਚ ਪੈ ਗਿੱਦੜ ਰਤਾ, ਜੰਗਲ ਅੰਦਰ ਜਾਏ ਕੈ ਪਖੰਡ ਕਮੱਤਾ। ਤੇ ਫਿਰ ਇੱਕ ਦਿਨ ਜਦੋਂ ਕਾਫੀ ਗਿੱਦੜ ਇਕੱਠੇ ਹੋ ਕੇ ਪੂਰਨਮਾਸ਼ੀ ਦੀ ਰਾਤ ਨੇੜੇ ਆਈ, ਜਦੋਂ ਪੂਰਨਮਾਸ਼ੀ ਆਉਂਦੀ ਹੈ, ਬਿੱਲੀਆਂ ਰੋਂਦੀਆਂ ਨੇ, ਉਦੋਂ ਆਪਾਂ ਕਹਿੰਦੇ ਆ ਜੰਮ ਦੇਖਦੇ ਆ। ਪੂਰਨਮਾਸ਼ੀ ਦਾ ਹੁੰਦਾ ਹੀ ਭਾਈ ਅਰਥ ਹੈ ਸਾਰਿਆਂ ਦੀ ਜਿਹੜੀ ਐਨਰਜੀ ਊਰਜਾ ਵੱਧ ਜਾਂਦੀ ਹੈ। ਭੇੜੀਏ ਜਿਹੜੇ ਆ ਉਹ ਵੀ ਉੱਚੀ ਆਵਾਜ਼ ਕਰਦੇ ਆ। ਸੋ ਉਸ ਵੇਲੇ ਜਦੋਂ ਉੱਚੀ ਉੱਚੀ ਗਿੱਦੜ ਰੋਣ ਲੱਗੇ ਤੇ ਹੁਣ ਉਹ ਆਪਣੇ ਤੋਂ ਰਿਹਾ ਨਾ ਗਿਆ ਉਹਦੇ ਤੋਂ। ਇੱਕ ਬੰਦਾ ਹੀ ਹੈ ਜਿਹੜਾ ਆਪਣਾ ਸੁਭਾਅ ਬਦਲ ਲੈਂਦਾ ਇਨਸਾਨ, ਬਾਕੀ ਆਪਣਾ ਸੁਭਾਅ ਨਹੀਂ ਬਦਲ ਸਕਦੇ। ਸੱਪ ਨੂੰ ਜਿੰਨਾ ਮਰਜ਼ੀ ਦੁੱਧ ਪਿਆਈ ਜਾਈਏ, ਸੱਪ ਆਪਣਾ ਸੁਭਾਅ ਨਹੀਂ ਛੱਡ ਸਕਦਾ, ਉਹਨੇ ਡੰਗ ਮਾਰ ਹੀ ਦੇਣਾ। ਜਿਹੜਾ ਕੁੱਤਾ ਵੱਢਣ ਵਾਲਾ ਉਹ ਵੀ ਆਪਣਾ ਸੁਭਾਅ ਨਹੀਂ ਛੱਡਦਾ, ਉਹ ਵੱਢੇਗਾ ਹੀ ਵੱਢੇਗਾ। ਕੋਈ ਜਾਨਵਰ, ਕੋਈ ਪੰਛੀ ਆਪਣਾ ਸੁਭਾਅ ਨਹੀਂ ਬਦਲ ਸਕਦੇ। ਉਹਨਾਂ ਦੇ ਵਿੱਚ ਜਿਹੜਾ ਗੁਣ ਹੈ, ਜਿਹੜਾ ਔਗਣ ਹੈ, ਉਹ ਉਹਨਾਂ ਨੇ ਪ੍ਰਗਟ ਕਰ ਹੀ ਦੇਣਾ। ਜੋ ਗੁਣ ਔਗਣ ਉਹਨਾਂ ਦੇ ਵਿੱਚ ਹੈ, ਉਹਨਾਂ ਤੋਂ ਲੁਕੋਇਆ ਨਹੀਂ ਜਾਂਦਾ। ਇੱਕੋ ਇੱਕ ਮਨੁੱਖ ਹੈ, ਇੱਕੋ ਇੱਕ ਬੰਦਾ ਹੈ ਜਿਹੜਾ ਆਪਣਾ ਸੁਭਾਅ ਬਦਲ ਲੈਂਦਾ। ਇੱਕ ਪਖੰਡੀ ਜਿਹੜਾ ਸਾਧ ਬਣ ਜਾਂਦਾ, ਬੇਈਮਾਨ ਜਿਹੜਾ ਉਹ ਭਾਈ ਇਮਾਨਦਾਰ ਬਣ ਕੇ ਬਹਿ ਜਾਂਦਾ। ਗੁਰੂ ਸਾਹਿਬਾਂ ਨੇ ਵੀ ਉਦਾਹਰਨ ਬਾਣੀ ਵਿੱਚ ਦਿੱਤੀ ਹੈ, ਆਪ ਭਲਾ ਕਰਤੂਤ ਅਤ ਨੀਕੀ ਆਪੇ ਜਾਣੈ ਆਪਣੇ ਜੀ ਕੀ। ਜਾਂ ਤਾਂ ਗੁਰੂ ਜਾਣਦਾ ਉਹਦੇ ਜੀ ਦੇ ਵਿੱਚ ਕੀ ਹੈ, ਹਿਰਦੇ 'ਚ ਕੀ ਹੈ। ਡਾਕਟਰ ਵੀ ਨਹੀਂ ਲੱਭ ਸਕਦਾ, ਜਿੰਨੀ ਮਰਜ਼ੀ M R I, C T scan, X-ray ਜਿੰਨੇ ਮਰਜ਼ੀ ਕਰ ਲੈ, ਡਾਕਟਰ ਨੂੰ ਵੀ ਨਹੀਂ ਲੱਭਦਾ ਵੀ ਇਹਦੇ ਅੰਦਰ ਭਗਤੀ ਕਿੰਨੀ ਕਿ ਪਾਪ ਕਿੰਨੇ। ਡਾਕਟਰ ਵੀ ਨਹੀਂ ਲੱਭ ਸਕਦਾ, ਨਾਲ ਦਾ ਵੀ ਨਹੀਂ ਲੱਭ ਸਕਦਾ, ਮਾਂ ਪਿਤਾ ਘਰ ਵਾਲੀ ਬੱਚੇ ਉਹ ਵੀ ਨਹੀਂ ਲੱਭ ਸਕਦੇ। ਜੇ ਉਹ ਪਖੰਡ ਵਿਖਾਉਣ ਤੇ ਆ ਜਾਵੇ ਬੰਦਾ, ਲੱਭ ਨਹੀਂ ਸਕਦੇ ਨਾਲ ਦੇ ਵੀ। ਸੁਭਾਅ ਬਦਲ ਲਵੇ। ਇਹਨੂੰ ਹੀ ਚਿੱਤਰ ਗੁਪਤ ਇੱਕ ਇਹਨੂੰ ਆਖਿਆ ਚਿੱਤਰ। ਇੱਕ ਸਾਡਾ ਚਿੱਤਰ ਫੋਟੋ ਜਿਹੜੀ ਹੈ ਬਾਹਰ ਦੁਨੀਆ ਵੇਖਦੀ ਹੈ, ਇੱਕ ਸਾਡਾ ਗੁਪਤ ਰੂਪ ਹੈ ਜਿਹੜਾ ਸਾਨੂੰ ਹੀ ਪਤਾ ਆਪਣੇ ਆਪ ਨੂੰ ਜਾਂ ਗੁਰੂ ਨੂੰ ਪਤਾ। ਇੱਕ ਪ੍ਰਗਟ ਰੂਪ ਹੈ ਜਿਹੜਾ ਦੁਨੀਆ ਵੇਖ ਰਹੀ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੁਖਮਨੀ ਸਾਹਿਬ ਵਿੱਚ ਕਹਿੰਦੇ ਆ, ਬਾਹਰ ਗਿਆਨ ਧਿਆਨ ਇਸ਼ਨਾਨ। ਕਹਿੰਦੇ ਬਾਹਰੋਂ ਗਿਆਨੀ ਹੈ, ਅੱਖਾਂ ਮੀਚ ਕੇ ਵੀ ਬਹਿੰਦਾ ਹੈ ਬਈ ਸਮਾਧੀ 'ਚ ਬੈਠਾ। ਬਾਹਰ ਗਿਆਨ ਧਿਆਨ ਇਸ਼ਨਾਨ, ਸਵੇਰੇ ਨਹਾਉਂਦਾ ਵੀ।
ਪਰ ਨੀਅਤ ਸਾਫ਼ ਨਹੀਂ, ਮਨ ਸਾਫ਼ ਨਹੀਂ। ਇਹ ਜਿਹੜਾ ਗਿਆਨ ਧਿਆਨ ਇਸ਼ਨਾਨ ਕਰਦਾ ਕਾਹਦੇ ਵਾਸਤੇ? ਰੱਬ ਨੂੰ ਮਿਲਣ ਵਾਸਤੇ ਨਹੀਂ। ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੈ ਲੋਭ ਸੁਆਨ। ਅੰਦਰ ਉਹਦੇ ਲੋਭ ਦਾ ਕੁੱਤਾ ਭੌਂਕਦਾ ਰਹਿੰਦਾ। ਲੋਭ ਸੁਆਨ ਕੁੱਤੇ ਨੂੰ ਕਹਿੰਦੇ। ਲੋਭ ਦਾ ਕੁੱਤਾ ਚੌਵੀ ਘੰਟੇ ਭੌਂਕਦਾ ਰਹਿੰਦਾ, ਉਹ ਸਾਰਾ ਕੁਝ ਲੋਭ ਲਾਲਚ ਵਾਸਤੇ ਕਰਦਾ। ਗਿਆਨੀ ਬਣਿਆ, ਧਿਆਨੀ ਬਣਿਆ, ਇਸ਼ਨਾਨੀ ਬਣਿਆ, ਲੋਭ ਲਾਲਚ ਵਾਸਤੇ ਬਣਿਆ, ਮਾਇਆ ਕਮਾਉਣ ਵਾਸਤੇ ਬਣਿਆ, ਦੁਨੀਆ ਨੂੰ ਠੱਗਣ ਵਾਸਤੇ ਬਣਿਆ, ਹੋਰ ਕੋਈ ਕਾਰਨ ਨਹੀਂ ਵੀ ਰੱਬ ਨੂੰ ਮਿਲਣ ਵਾਸਤੇ ਬਣਿਆ, ਆਪਣੀ ਪ੍ਰਭਤਾ ਵਾਸਤੇ ਬਣਿਆ। ਬੰਦਾ ਜਿਹੜਾ ਆਪਣੇ ਸੁਭਾਅ ਨੂੰ ਚੇਂਜ ਕਰ ਲੈਂਦਾ, ਬਦਲ ਲੈਂਦਾ। ਭਾਈ ਗੁਰਦਾਸ ਜੀ ਗਿੱਦੜ ਦੀ ਉਦਾਹਰਨ ਦਿੰਦੇ ਹੋਏ ਕਹਿੰਦੇ ਆ, ਬੋਲਣ ਪਾਜ ਉਘਾੜਿਆ। ਜਦੋਂ ਹੋਰ ਗਿੱਦੜ ਲੱਗੇ ਬੋਲਣ, ਰੌਲਾ ਪਾਉਣ, ਉਹਦੇ ਤੋਂ ਫਿਰ ਰਿਹਾ ਨਾ ਗਿਆ। ਬੋਲਣ ਪਾਜ ਉਘਾੜਿਆ, ਜਦੋਂ ਉਹ ਬੋਲਣ ਲੱਗੇ ਤੇ ਫਿਰ ਉਹਨੇ ਗਿੱਦੜ ਨੇ ਵੀ ਕੂਕਣਾ ਸ਼ੁਰੂ ਕਰ ਦਿੱਤਾ। ਹੁਣ ਆਲੇ ਦੁਆਲੇ ਵਾਲਿਆਂ ਨੇ ਦੇਖਿਆ, ਉਹ ਕਹਿੰਦੇ ਆਪਾਂ ਤਾਂ ਐਵੇਂ ਸਲਾਮਾਂ ਕਰੀ ਜਾਂਦੇ ਆ, ਮੱਥਾ ਟੇਕੀ ਜਾਂਦੇ ਆ, ਇਹ ਤਾਂ ਗਿੱਦੜ ਹੀ ਹੈ, ਸ਼ੇਰ ਵੀ ਝੁਕੀ ਜਾਂਦਾ। ਬੋਲਣ ਪਾਜ ਉਘਾੜਿਆ ਜਿਵੇਂ ਮੂਲੀ ਪੱਤਾ। ਜਿਵੇਂ ਕੋਈ ਮੂਲੀ ਖਾ ਕੇ ਕੋਲ ਬੈਠਾ ਡਕਾਰ ਮਾਰੇ ਤੇ ਪਤਾ ਲੱਗ ਜਾਂਦਾ ਨਾ ਆਪਾਂ ਨੂੰ, ਐਦਾਂ ਉਹਦੇ ਬੋਲਣ ਨੇ ਉਹਦਾ ਪਾਜ ਉਘਾੜ ਦਿੱਤਾ। ਬੋਲਣ ਪਾਜ ਉਘਾੜਿਆ ਜਿਵੇਂ ਮੂਲੀ ਪੱਤਾ। ਐਦਾਂ ਪਾਜ ਉਘੜ ਗਿਆ ਤੇ ਫਿਰ ਸ਼ੇਰ ਨੂੰ ਪਤਾ ਲੱਗਿਆ ਉਹ ਮੇਰੇ ਤੋਂ ਤਾਂ ਐਵੇਂ ਮੱਥੇ ਟਿਕਾਈ ਗਿਆ। ਬਸ ਦੋ ਪਲ ਦੇ ਵਿੱਚ ਸ਼ੇਰ ਨੇ ਚੀਰ ਕੇ ਉਹ ਮਾਰਿਆ। ਐਦਾਂ ਕਈਆਂ ਦੇ ਪਾਜ ਵੀ ਉਘੜ ਗਏ ਅੱਜ ਦੇ ਸਮੇਂ ਦੇ ਵਿੱਚ। ਮਹਾਰਾਜ ਦੀ ਬਾਣੀ ਨੇ ਮੋਹਰ ਲਾ ਦਿੱਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੀ। ਕਹਿੰਦੇ ਅਖੀਰ ਨੂੰ ਸੱਚ ਨੇ ਰਹਿਣਾ, ਸੱਚ ਨੇ। ਕੂੜ ਜਿਹੜਾ, ਝੂਠ ਜਿਹੜਾ ਨਖੁੱਟ ਜਾਣਾ, ਖਤਮ ਹੋ ਜਾਣਾ, ਅਖੀਰ ਸੱਚ ਨਿਬੜੇਗਾ। ਕੂੜ ਠੱਗੀ ਗੁੱਝੀ ਨਾ ਰਹੈ, ਪਾਜ ਮੁਲੰਮਾ ਲਹਿ ਜਾਏ। ਕਹਿੰਦੇ ਕੂੜ ਠੱਗੀ ਦੋ ਚੀਜ਼ਾਂ ਗੁੱਝੀਆਂ ਨਹੀਂ ਰਹਿੰਦੀਆਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਕੂੜ ਠੱਗੀ ਗੁੱਝੀ ਨਾ ਰਹੈ, ਪਾਜ ਮੁਲੰਮਾ ਲਹਿ ਜਾਏ। ਜਿਵੇਂ ਕੋਈ ਤਾਂਬੇ ਦੇ ਉੱਤੇ ਸੋਨੇ ਦਾ ਪਾਣੀ ਚਾੜ੍ਹ ਕੇ ਭੇਜ ਦੇਵੇ ਵੀ ਬੜੇ ਗਹਿਣੇ ਦਿੱਤੇ ਨੇ, ਉਹ ਛੇ ਮਹੀਨਿਆਂ ਬਾਅਦ ਹੀ ਤਾਂਬੇ ਦਾ ਜਿਹੜਾ ਚਾੜ੍ਹਿਆ ਹੁੰਦਾ ਪਾਣੀ ਹੈ ਨਾ ਸੋਨੇ ਦਾ, ਉਹ ਉਤਰ ਜਾਂਦਾ, ਪਤਾ ਲੱਗ ਜਾਂਦਾ ਉਹਦਾ ਤੇ ਰੌਲਾ ਪੈ ਜਾਂਦਾ ਆਪਸ ਦੇ ਵਿੱਚ। ਕੂੜ ਠੱਗੀ ਗੁੱਝੀ ਨਾ ਰਹੈ, ਪਾਜ ਮੁਲੰਮਾ ਲਹਿ ਜਾਏ। ਐਸੇ ਤਰ੍ਹਾਂ ਦੁਨੀਆ ਦੇ ਵਿੱਚ ਝੂਠ ਤੇ ਠੱਗੀ ਕਦੇ ਵੀ ਗੁੱਝੀ ਨਹੀਂ ਰਹਿੰਦੀ, ਉਹ ਪ੍ਰਗਟ ਹੋ ਹੀ ਜਾਂਦੀ ਹੈ। ਜਿੰਨਾ ਮਰਜ਼ੀ ਬੰਦਾ ਉਹਨੂੰ ਲੁਕਾਉਣ ਦਾ ਯਤਨ ਕਰੇ, ਛਪਾਉਣ ਦਾ ਯਤਨ ਕਰੇ, ਉਹ ਪ੍ਰਗਟ ਹੋ ਹੀ ਜਾਂਦੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਕਹਿੰਦੇ ਨਾਨਕ ਜੀਉ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਬੰਦਾ ਕਹਿੰਦਾ ਵੀ ਕਿੱਥੇ ਧਰਮ ਰਾਜਾ? ਆ ਸਾਡੇ ਪ੍ਰਚਾਰਕ ਵੀ ਕਹਿੰਦੇ ਕਹਿੰਦੇ ਐਵੇਂ ਡਰੀ ਜਾਂਦੇ ਹੋ। ਬਾਣੀ ਕਹਿੰਦੀ ਹੈ ਨਾਨਕ ਜੀਉ ਉਪਾਏ ਕੈ, ਜਦੋਂ ਦੇ ਜੀ ਜੰਤ ਪੈਦਾ ਕਰ ਦਿੱਤੇ, ਲਿਖ ਨਾਵੈ ਧਰਮ ਬਹਾਲਿਆ। ਸਾਡਾ ਲੇਖਾ ਲਿਖਣ ਵਾਸਤੇ ਧਰਮ ਵੀ ਬਹਾ ਦਿੱਤਾ, ਧਰਮ ਰਾਜਾ ਵੀ ਬਹਾ ਦਿੱਤਾ ਉਹਨੇ। ਨਾਨਕ ਜੀਉ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ,
ਉੱਥੇ
ਉਥੈ ਸੱਚਾ ਹੀ ਸੱਚ ਨਿਬੜੈ, ਚੁਣ ਵੱਖ ਕੱਢੈ ਜਜਮਾਲਿਆ।
ਜਜਮਾਲਿਆ
ਫਿਰ ਉਹ ਸੱਚੋ ਹੀ ਸੱਚ ਨਿਬੜਦਾ, ਉੱਥੇ ਝੂਠੀਆਂ ਗਵਾਹੀਆਂ ਨਹੀਂ ਚੱਲਦੀਆਂ, ਉੱਥੇ ਰਿਸ਼ਵਤ ਨਹੀਂ ਚੱਲਦੀ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੈ ਜਜਮਾਲਿਆ। ਤੇਰੇ ਨਾਏ ਰਤੈ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ।
ਸੇ ਠੱਗਣ ਵਾਲੇ
ਜਿਹੜੇ ਤੇਰੇ ਨਾਂ ਨਾਲ ਰਤੇ ਹੋਏ ਸੀ, ਨਾਮ ਜਪਣ ਵਾਲੇ ਸੀ, ਉਹ ਤਾਂ ਜਿੱਤ ਗਏ। ਜਿਹੜੇ ਠੱਗਣ ਵਾਲੇ ਠੱਗ ਬਣੇ ਹੋਏ ਸੀ, ਲੋਕਾਂ ਨੂੰ ਠੱਗਣ ਵਾਲੇ, ਤੇ ਇੱਥੇ ਬੰਦਾ ਰੱਬ ਨੂੰ ਵੀ ਠੱਗਣ ਨੂੰ ਤਿਆਰ ਬੈਠਾ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਉਹ ਹਾਰ ਜਾਂਦੇ। ਲਿਖ ਨਾਵੈ
ਧਰਮ ਬਹਾਲਿਆ।
ਧਰਮ ਬਹਾਲਿਆ। ਕਿੰਨਾ ਸਮਾਂ ਪਹਿਲਾਂ ਹੀ ਵਾਹਿਗੁਰੂ ਨੇ ਆਪਣੇ ਕੈਮਰੇ ਫਿੱਟ ਕਰ ਦਿੱਤੇ। ਜੇ ਪਾਪ ਕਰਦਿਆਂ ਨੂੰ ਵੇਖਦਾ ਤੇ ਪੁੰਨ ਕਰਦਿਆਂ ਨੂੰ ਵੀ ਵੇਖਦਾ। ਜੇ ਸਤ ਸੰਗਤ ਵਿੱਚ ਬੈਠਿਆਂ ਨੂੰ ਵੇਖ ਰਿਹਾ ਹੈ ਤਾਂ ਸਾਨੂੰ ਮਾੜੀ ਸੰਗਤ ਵਿੱਚ ਬੈਠਿਆਂ ਨੂੰ ਵੀ ਵੇਖਦਾ। ਅੰਮ੍ਰਿਤ ਛਕਣ ਵਾਲਿਆਂ ਨੂੰ ਤੱਕ ਰਿਹਾ, ਸ਼ਰਾਬਾਂ ਪੀਣ ਵਾਲਿਆਂ ਨੂੰ ਵੀ ਵੇਖ ਰਿਹਾ।
ਨਾਨਕ ਜੀਉ ਪਾਈ ਕੈ ਲਿਖ ਨਾਵੈ ਧਰਮ ਬਹਾਲਿਆ, ਉਥੇ ਸੱਚੈ ਹੀ ਸੱਚ ਨਿਪੜੈ ਚੁਣ ਵੱਖ ਕੱਢੈ ਜਜਮਾਲਿਆ। ਤੇਰੇ ਨਾਉ ਰਤੇ ਸੇ ਜਿਣ ਗਏ ਹਾਰ ਗਏ ਸੇ ਠੱਗਣ ਵਾਲਿਆ।